ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਜ 11 ਤਰੀਕ ਦੇ ਮੌਸਮ ਦੀ ਅਤੇ 12 ਤਰੀਕ ਨੂੰ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ ਅਤੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੀਆਂ ਤਸਵੀਰਾਂ ਦੇਖਾਂਗੇ ਤੇ ਪਹਿਲਾਂ ਮੈਪ ਦੇਖ ਰਹੇ ਹਾਂ ਆਪਾਂ। ਇਸ ਸਮੇਂ ਪੰਜਾਬ ਤੇ ਹਰਿਆਣੇ ਦਾ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। ਇਸ ਸਮੇਂ ਦੇਖ ਸਕਦੇ ਹੋ ਚਮਕਦੀ ਹੋਈ ਧੁੱਪ ਤੇ ਇੱਧਰ ਹਰਿਆਣੇ ਦੇ ਵਿੱਚ ਚਮਕਦੀ ਹੋਈ ਧੁੱਪ, ਜਿਹੜੀ ਤਸਵੀਰਾਂ ਲਾਈਵ ਤੁਹਾਨੂੰ ਜੋ ਮੈਪ ਦੇ ਵਿੱਚ ਦਿਖਾ ਰਿਹਾ ਦੋਸਤੋ, ਦੇਖ ਸਕਦੇ ਹੋ। ਜੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਕਰੰਟ ਵੈਦਰ ਦੀ ਜਿਹੜੀ ਇਹ ਅਪਡੇਟ ਹੈ, ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਮੇਂ ਦੇਖ ਸਕਦੇ ਹੋ ਇੱਧਰੋਂ ਯੂਪੀ ਐਮਪੀ ਦੇ ਵਿੱਚ ਜੋ ਥੋੜ੍ਹਾ ਜਿਹਾ ਹਰਿਆਣੇ ਦੇ ਦਿੱਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਆ ਲੰਘਦੀ ਹੋਈ ਨਜ਼ਰ ਆਊਗੀ। ਇਸੇ ਤਰ੍ਹਾਂ ਥੋੜ੍ਹੇ ਜਿਹੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਥੋੜ੍ਹੀ ਥੋੜ੍ਹੀ ਬੱਦਲਵਾਈ ਆ ਉਹ ਆਪਾਂ ਨੂੰ ਇਸ ਸਮੇਂ ਦੇਖਣ ਨੂੰ ਮਿਲੂਗੀ। ਤੁਸੀਂ ਤਸਵੀਰਾਂ ਲਾਈਵ ਦੇਖੋਗੇ ਦੋਸਤੋ, ਤੁਹਾਨੂੰ ਜਿਹੜੇ ਪੰਜਾਬ ਦੇ ਮੌਸਮ ਦੀਆਂ ਤਸਵੀਰਾਂ ਦਿਖਾਵਾਂਗੇ। ਦੇਖ ਸਕਦੇ ਹੋ ਜਿਹੜਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਇੱਕ ਸਿਸਟਮ ਉੱਠਿਆ ਹੋਇਆ, ਉਹ ਪਹੁੰਚਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇੱਥੇ ਲੇਹ ਲਦਾਖ ਤੇ ਲਹਿੰਦੇ ਪੰਜਾਬ ਵਾਲੀ ਸਾਈਡ ਇਹ ਸਿਸਟਮ ਆ ਜਿਹੜਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਪਹਾੜੀ ਇਲਾਕਿਆਂ ਵਿੱਚ ਹਿਮਾਚਲ, ਇੱਧਰੋਂ ਜੰਮੂ ਐਂਡ ਕਸ਼ਮੀਰ ਅਤੇ ਲਹਿੰਦੇ ਪੰਜਾਬ ਦੇ ਕੁਝ ਨਾਲ ਲੱਗਦੇ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੇ ਜਿਹੜੇ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋਣਗੀਆਂ, ਪਰੰਤੂ ਇਸ ਦਾ ਪੰਜਾਬ ਦੇ ਉੱਤੇ ਕੋਈ ਵੀ ਵੱਡਾ ਪ੍ਰਭਾਵ ਨਹੀਂ ਪਊਗਾ। ਇਹ ਸਿਸਟਮ ਜਿਹੜਾ ਪੰਜਾਬ ਵੱਲ ਨੂੰ ਇਸ ਤਰ੍ਹਾਂ ਮੂਵ ਜ਼ਰੂਰ ਕਰ ਰਿਹਾ ਅਤੇ ਜਿਸ ਦੇ ਮੱਦੇਨਜ਼ਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤੁਹਾਨੂੰ ਬੱਦਲਵਾਈ ਜਿਹੜੀ ਉਹ ਵੀ ਦੇਖਣ ਨੂੰ ਮਿਲੂਗੀ। ਜਿਵੇਂ ਆਪਾਂ ਕਹਿ ਸਕਦੇ ਗੁਰਦਾਸਪੁਰ ਦੇ ਇਲਾਕੇ ਹੋ ਗਏ, ਫਿਰੋਜ਼ਪੁਰ ਦੇ ਇਲਾਕੇ ਹੋ ਗਏ, ਪਠਾਨਕੋਟ ਦੇ ਇਲਾਕੇ ਹੋ ਗਏ, ਇੱਧਰੋਂ ਪਟਿਆਲੇ ਦੇ, ਲੁਧਿਆਣੇ ਦੇ, ਮਲੇਰਕੋਟਲੇ ਦੇ ਕੁਝ ਖੇਤਰ, ਬਠਿੰਡੇ, ਮਾਨਸਾ, ਸੰਗਰੂਰ ਵਾਲੇ ਇਲਾਕਿਆਂ ਦੇ ਵਿੱਚ ਜਾਂ ਇੱਧਰੋਂ ਕਹਿ ਸਕਦੇ ਹਾਂ ਆਪਾਂ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਹੈ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਸੈਟਲਾਈਟ ਦੀ ਤਸਵੀਰ ਆ, ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਆ ਦੋਸਤੋ। ਇਸ ਦੇ ਵਿੱਚ ਅਪਡੇਟ ਦਿੱਤੀ ਹੋਈ ਹੈ ਕਿ ਅੱਜ ਬੱਦਲਾਂ ਦੀ ਆਵਾਜਾਈ ਫਿਰ ਲੰਘਦੀ ਹੋਈ ਅੱਗੇ ਨਜ਼ਰ ਆਊਗੀ। ਜਿਵੇਂ ਕਿ ਕੱਲ੍ਹ 10 ਤਰੀਕ ਨੂੰ ਜਿਹੜਾ ਬੱਦਲਾਂ ਦੀ ਆਵਾਜਾਈ ਆਉਂਦੀ ਰਹੀ, ਇਸੇ ਤਰ੍ਹਾਂ ਅੱਜ ਵੀ ਜਿਹੜੀ 11 ਤਰੀਕ ਨੂੰ ਬੱਦਲਾਂ ਦੀ ਆਵਾਜਾਈ ਇਸੇ ਤਰ੍ਹਾਂ ਲੰਘਦੀ ਰਹੂ। ਧੁੱਪ ਆ ਜਿਹੜੀ ਉਹ ਚਮਕਦੀ ਹੋਈ ਆਪਾਂ ਨੂੰ ਜ਼ਰੂਰ ਨਜ਼ਰ ਆਊਗੀ। ਅਤੇ ਉਸ ਤੋਂ ਬਾਅਦ ਹਵਾਵਾਂ ਦੀ ਗੱਲ ਕਰੀਏ ਤਾਂ ਅੱਜ ਹਵਾਵਾਂ ਦੀ ਗਤੀ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਹੀ ਰਹੂਗੀ, ਨੋਰਮਲ ਜੀ, ਦਰਮਿਆਨੇ ਤੋਂ ਵੀ ਘੱਟ ਥੋੜ੍ਹੀ ਜਿਹੀ ਹਵਾਵਾਂ ਦੀ ਗਤੀ ਰਹੂਗੀ। ਹੋ ਸਕਦਾ ਕੁਝ ਖੇਤਰਾਂ ਵਿੱਚ ਜਿਹੜੀ ਪੂਰਬੀ ਹਵਾਵਾਂ ਦਾ ਵੀ ਰੁੱਖ ਆ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੇ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ, 12 ਤਰੀਕ ਨੂੰ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ, ਜੋ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਹੈ। ਅਤੇ ਬਾਕੀ ਬਦਲਾਵ ਆਉਂਦੇ ਰਹਿੰਦੇ ਨੇ, ਉਹ ਤੁਹਾਡੇ ਨਾਲ ਸਮੇਂ ਸਮੇਂ ਦੇ ਉੱਤੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਿੰਦੇ ਹਾਂ। ਅਤੇ ਬਾਕੀ ਦੋਸਤੋ, ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਪਮਾਨਾਂ ਦੀ ਤਾਂ ਦਿਨ ਦੇ ਤਾਪਮਾਨ ਜਿਹੜੇ ਉਹ 21 ਡਿਗਰੀ ਤੋਂ ਪਲੱਸ 25-26 ਡਿਗਰੀ ਤੱਕ ਹੀ ਦਰਜ ਕੀਤੇ ਜਾ ਰਹੇ ਨੇ ਦਿਨ ਦੇ ਤਾਪਮਾਨ, ਅਤੇ ਸਵੇਰੇ ਦੇ ਜਾਂ ਰਾਤ ਦੇ ਤਾਪਮਾਨ ਜਿਹੜੇ ਉਹ ਘੱਟੋ ਘੱਟ ਤਾਪਮਾਨ ਨੇ 5 ਡਿਗਰੀ ਤੋਂ ਲੈ ਕੇ ਵੱਧ ਤੋਂ ਵੱਧ ਤਾਪਮਾਨ 11-12 ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾ ਰਹੇ ਨੇ ਵੱਖ-ਵੱਖ ਖੇਤਰਾਂ ਦੇ, ਹਰਿਆਣੇ ਅਤੇ ਪੰਜਾਬ ਦੇ। ਇਸੇ ਤਰ੍ਹਾਂ ਤੁਸੀਂ ਹਰਿਆਣੇ ਦਾ ਵੀ ਦੇਖ ਸਕਦੇ ਹੋ, ਸੈਟਲਾਈਟ ਦੇ ਵਿੱਚ ਤਸਵੀਰਾਂ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। ਅਤੇ ਇੱਧਰ ਰਾਜਸਥਾਨ ਦਾ, ਇੱਧਰੋਂ ਲਹਿੰਦੇ ਪੰਜਾਬ ਦੇ ਵਿੱਚ ਇਹ ਸਿਸਟਮ ਪਹੁੰਚਿਆ ਹੋਇਆ, ਜਿਹੜਾ ਕਿ ਪੰਜਾਬ ਨੂੰ ਪ੍ਰਭਾਵਿਤ ਥੋੜ੍ਹਾ ਜਿਹਾ ਕਰ ਰਿਹਾ। ਕੁਝ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਪੰਜਾਬ ਦੇ ਇੱਥੇ ਇੱਥੇ ਬਣੀ ਹੋਈ ਹੈ। ਤੁਸੀਂ ਲਾਈਵ ਜਿੱਥੇ ਇੱਥੇ ਮਾਰਕ ਕਰਿਆ ਦੋਸਤੋ ਦੇਖ ਸਕਦੇ ਹੋ। ਅਤੇ ਇੱਧਰੋਂ ਉੱਪਰ ਹਿਮਾਚਲ ਦੇ ਵਿੱਚ ਵੀ ਜਿਹੜੀ ਬੱਦਲਵਾਈ ਅਤੇ ਧੁੰਦਨੁਮਾ ਮਾਹੌਲ ਬਣਿਆ ਹੋਇਆ। ਹੋਰ ਕੋਈ ਅਪਡੇਟ ਆਊਗੀ ਦਿਨ ਵੇਲੇ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ।